ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਾਰਹ ਮਹਾਮਾਜ ਮਹਲਾ 5 ਘਰ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦਿ ਕਿਰਤ ਕਰਨ ਕੇ ਵਿਛੜੈ ਕਰ ਕਿਰਪਾ ਮਿਲੋ ਰਾਮ ਚਾਰ ਕੁੰਟ ਜੈ ਜਿਸ ਭ੍ਰਮੈ ਥਕ ਆਏ ਪ੍ਰਭ ਕੇ ਸਾਧ ਤੈ ਨ ਦੁਦੈ ਤੇ ਬਾਹਰੀ ਕਿਤੈ ਨ ਆਵੈ ਕਾਮ ਜਲ ਬਿਨ ਸਾਕਮ ਲਵਤੇ ਉਪਜਹਿ ਨਾਹੀਦਾ ਹਰ ਨਾਹੇ ਨ ਮਿਲਿਆ ਸਾਜਨ ਕਤ ਪਾਈਐ ਬਿਸਰਨ ਜਿਤ ਘਰ ਹਰਿ ਕੰਤ ਨਾ ਪ੍ਰਗਟੈ ਪਟਨਾਗਰ ਸੇਗਰਾ ਸਰਵ ਸਿਗਾਰ ਤੰਬੋਲ ਰਸ ਸਣਦੇ ਹੀ ਸਭ ਖਾਮ ਪ੍ਰਭ ਸੁਆਮੀ ਕੰਤ ਵੇ ਹੁਣੀਆਂ ਮੇਤ ਸਜਣ ਸਬਜਾਨ ਨਾਨਕੀ ਬਨੰਤਿਆ ਕਾਰ ਕਿਰਪਾ ਦੇ ਜਾ ਨਾਮ ਫਰ ਮਿਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਹ ਚਲਤਾ ਨਾਮ ਚੇਤ ਗੋਵਿੰਦ ਅਰਾਧਿਆ ਹੋਵੇ ਆਨੰਦ ਕਣਾ ਸੰਤ ਜਨ ਮਿਲ ਪਾਈਐ ਰਸਨਾ ਨਾਮ ਪੜਾ ਜਨ ਪਾਇ ਪ੍ਰਭ ਆਪਣਾ ਆਇ ਤਿਸਹ ਗਣਾ ਇਕਨ ਤਿਸ ਬਿਨ ਜਿਵਣਾ ਬਿਰਥਾ ਜਨਮ ਜਣਾ ਜਲ ਤਲ ਮਹੀਆ ਲ ਪੂਰਿਆ ਰਬਿਆ ਵਿੱਚ ਵਣਾ ਸੋ ਪ੍ਰਭ ਚਿਤਨਾ ਆਵਾਏ ਕਿਤੜਾ ਦੁਖ ਗਣਾ ਜਿਨਨੇ 라 ਵਿਆਸੋ ਪ੍ਰਭ ਤਿਨਾ ਭਾਗ ਬਣਾ ਹਰ ਦਰਸ਼ਨ ਕਾ ਮਨ ਲੋਚਦਾ ਨਾਨਕ ਪਿਆਸਮਨਾ ਚੇਤ ਮਿਲਾਏ ਸੋ ਪ੍ਰਭ ਤਿਸ ਕੈ ਪੈ ਲਗਾ ਵੈਸਾਖ ਧੀਰਨ ਕਿਉ ਵਾਢੀਆ ਜਿਨਾਂ ਪ੍ਰੇਮ ਵਿਸੋ ਹਰ ਸਾਜਨ ਫੁਰਖ ਵਿਸਾਦਿਕੈ ਲੱਗੀ ਮਾਇਤੋ ਪਤਰ ਕਲਤਰ ਨ ਸੰਗਤ ਨਾ ਹਰ ਅਵਨਾ ਸੇ ਓਹ ਪਲਚ ਪਰਚ ਸਗਲੀ ਮੋਏ ਟੁੱਟਾ ਧੰਦਾ ਮਾਹ ਇਕ ਸਹਦ ਕੇ ਨਾਮ ਬਿਨ ਅਗੈ ਲਈ ਖੋਹਾ ਜੋ ਵਿਸਾਰ ਵਿਗੋਚਣਾ ਪ੍ਰਭ ਬਿਨ ਅਵਰ ਨ ਕੋਏ ਪ੍ਰੀਤਮ ਚਰਣੀ ਜੋ ਲਗੈ ਤਿਨ ਕੇ ਨਿਰਮਲ ਸੋਏ ਨਾਨਕੀ ਪ੍ਰਭ ਦੇਨ ਤੀ ਪ੍ਰਭ ਮਿਲਹੁ ਪ੍ਰਾਪਤ ਹੋਏ ਵਸਾਖ ਸੁਹਾਵਾ ਤਾਂ ਲੱਗੈ ਜਾ ਸੰਤ ਟੇਟੈ ਹਰ ਸੁਏ ਹਰ ਜੇਠ ਜੁੜੰਦਾ ਲੋੜੀਆ ਜਿਸ ਅਗੈ ਸਭ ਨਿਵਾਨ ਹਰ ਸਜਣ ਦਾ ਵਣ ਲੱਗੇ ਆ ਕਿਸੇ ਨਾ ਦੇਈ ਬਨ ਮਾਨਕ ਮੋਤੀ ਨਾ ਪ੍ਰਭ ਹੁਣ ਲੱਗੇ ਨਾਹੀ ਸਨ ਰੰਗ ਸਭੈ ਨਾਰਾਇਣ ਜਿਤੇ ਮਨ ਭਾਵਨ ਜੋ ਹਰ ਲੋੜੇ ਸੋ ਕਰੇ ਸੋ ਈ ਜੀਆ ਕਰਨ ਜੋ ਪ੍ਰਭ ਕੀਤੇ ਆਪਣੇ ਸਹੀ ਕਹੀਐ ਧਾਨਾ ਆਪਨ ਲਿਆ ਜੇ ਮਿਲੈ ਵਿਛੜ ਕਿਉ ਰਵਾਨਾ ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਨਨ ਹਰ ਜੇਠ ਰੰਗੇ ਲਾ ਤਿਸ ਤਨੇ ਜਿਸ ਕੈ ਭਾਗ ਮਥਨ ਆ ਸਾੜਤ ਪੰਦਾ ਤਿਸ ਲਗੈ ਹਰ ਨਾ ਹੋ ਨ ਜਨਾ ਪਾਸ ਜਾਗ ਜੀਵਨ ਪੁਰਖ ਤਿਆਗ ਕਾ ਮਾਨਸ ਸੰਦੀ ਆਸ ਦੁਆ ਭਾਏ ਵਿਗੋਚੀਏ ਗਾਲ ਪਈ ਇਸ ਜਨ ਕੀ ਪਾਸ ਦੇਹਾ ਵਿਜੈ ਸੋ ਲੁਣਾ ਮਥਾ ਜੋ ਲਿਖਿਆਸ ਰਣ ਵਿਹਾਣੇ ਪੱਤਾਣੀ ਉੱਠ ਚੱਲੀ ਗਈ ਨਿਰਾਸ ਜਿਨ ਕੋ ਸਾਧੂ ਪੇਟੀਏ ਸੋਦਰਗੈ ਹੋਏ ਖਲਾਸ ਕਰ ਕਿਰਪਾ ਪ੍ਰਭ ਆਪਣੀ ਤੇਰੇ ਦਰਸ਼ਨ ਹੋਏ ਪਿਆਸ ਪ੍ਰਾਪਤ ਹੋ ਦੇ ਬਿਨ ਦੂਜਾ ਕੋ ਨਹੀਂ ਨਾਨਕੀ ਅਰਦਾਸ ਆਸਾੜ ਸੁਹੰਦਾ ਤਿਸ ਲਗੈ ਜਿਸ ਮਨ ਹਰ ਚਰਨ ਨਿਵਾ ਸਾਵਣ ਸਰਸੇ ਕਾਮਣੀ ਚਰਨ ਕਮਲ ਸਿਆ ਪਿਆਰ ਮਨ ਤਨ ਰਤਾ ਸੱਚ ਰੰਗ ਇਕ ਨਾਮ ਆਧਾਰ ਵਖਿਆ ਰੰਗ ਕੁੜਾ ਵਿਆ ਦੇਸਨ ਸਭੇ ਸ਼ਾਰ ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣ ਹਾਰ ਵਣ ਤਿਨ ਪ੍ਰਭ ਸੰਗ ਮੌਲਿਆ ਸਮਰਥ ਪਰਖ ਅਪਾ ਹਰ ਮਿਲਣਾ ਨੋ ਮਨ ਲੋਚਦਾ ਕਰਨ ਮਿਲਾਵਣ ਹਾਰ ਜਿਨੇ ਸਖੀਐ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰਣ ਆਹਰ ਸਾਗਣ ਤਿਨਾ ਸੁਹਾਗਣੇ ਜਨ ਰਾਮ ਨਾਮ ਰਹਾਰ ਪਾਦ ਦਵਰ ਪਰਮ ਪੁਲਾਣੀਆਂ ਦੁਜੈ ਲਗਾ ਹਿਤ ਲਖ ਸਿਗਾਰ ਬਣਾਇਆ ਕਾਰਜ ਨਾਹਿ ਕੀਤ ਜਿਤ ਦਿਨ ਦੇ ਬਿਨ ਸਸੇ ਤਿਤ ਵੇਲੇ ਕਹ ਸੰਪ੍ਰੇਤ ਆਕੜ ਚਲਾਇਨ ਦੂਤ ਜਾਮ ਕਿਸੈ ਨ ਦੇਨੀ ਭੇਤ ਛੱਡ ਖੜੋਤੇ ਖਿੰਨਾ ਮਾਹੇ ਜਿਨ ਸਿਉ ਲਗਾ ਹਿਤ ਹੱਥ ਮਰੋੜਾ ਤਨ ਕਪੈ ਸਿਆਹ ਹੋ ਹੋ ਆਸੀਤ ਜਿਹਾ ਵਿਜੈ ਸੋ ਲੁਣਾ ਕਰਨਾ ਸੰਧੜਾ ਖੇਤ ਨਾਨਕ ਪ੍ਰਭ ਸਰਣਾਗਤੇ ਚਰਨ ਬੋਤ ਪ੍ਰਭ ਦੇਤ ਸਹਿ ਭਾਦਵੈ ਨਰਕ ਨਾ ਪਾਈਐ ਗੁਰ ਰਖਣ ਵਾਲਾ ਹਿਤ ਆਸਨ ਪ੍ਰੇਮ ਓ ਮਹਾੜਾ ਕਿਉ ਮਿਲਿਐ ਹਰਜਾਇ ਮਨ ਤਨ ਪਿਆਸ ਦਰਸਨ ਕਣੀ ਕੋਈ ਆਲ ਮਿਲਾਵੈ ਮਾਇ ਸੰਤ ਸਹਾਈ ਪ੍ਰੇਮ ਕੇ ਉਹ ਤਨ ਕਾ ਲਾਗਾ ਪਾਈ ਵਣ ਪ੍ਰਭ ਕਿਉ ਸੁਖ ਪਾਈ ਐ ਦੂਜੀ ਨਾਹੀ ਜਾਏ ਜਿਨੇ ਚਾਖਿਆ ਪ੍ਰੇਮ ਰਸ ਸੈ ਤ੍ਰਿਪਤ ਰਹੇ ਅਕਾਏ ਆਪ ਤਿਆਗ ਬਿੰਤੀ ਕਰਹ ਲਹੋ ਪ੍ਰਭ ਲੜ ਲਾਈ ਜੋ ਹਰ ਕੰਤ ਮਿਲਾਈਆ ਸਹਿ ਵਿਛੜ ਕਤ ਹੈ ਨਾ ਜਾਏ ਪ੍ਰਵਣ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ ਆਸ ਸੁਖੇ ਵਸੰਧਿਆ ਜਿਨ ਮਇ ਹਰ ਰਾਇ ਕਤ ਕ ਕਰਮ ਕਮਵਣੇ ਦੋਸ ਨਾ ਕਾਹੂ ਜੋ ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੈ ਰੋਗ ਵੇ ਮਖ ਹੋਏ ਰਾਮ ਤੇ ਲਗਨ ਜਨਮ ਵਿਜੋ ਖਿਨ ਮੈ ਕਵੜ ਹੋਏ ਗਏ ਜਿਤੜੇ ਮਾਇਆ ਭੋਗਾ ਵੇਤਨ ਕਾਇ ਕਰ ਸਕੈ ਕਿਸ ਥਰੋ ਵਹਿ ਰੋ ਕਿਤਾ ਕਛੂ ਨਾ ਹੋਵਏ ਲਿਖਿਆ ਤੁਰ ਸਮਝੋਗਾ ਵੱਡ ਭਾਗ ਹੀ ਮੇਰਾ ਪ੍ਰਭ ਮਿਲੈ ਤਾਂ ਉਤਰੈ ਸਭ ਬਿਯੋਗ ਨਾਨਕ ਪ੍ਰਭ ਰਾਖ ਲੈ ਮੇਰੇ ਸਾਹਿਬ ਬੰਦੀ ਮੋਤ ਕਤਕ ਹੋਵੈ ਸਾਧ ਸੰਗ ਬਿਨ ਸਹਿ ਸੱਬੈ ਸੋਚ ਮਗਰ ਮਾਹ ਹੈ ਸਹੰਦਿਆ ਹਰ ਪਿਰ ਸੰਗ ਬੈਠ ਲਿਆ ਤិន ਕੀ ਸੋ ਬਾਕਿਆ ਗਣੀ ਜੈ ਸਾਹਿਬ ਮੈਂ ਲੜਿਆ ਤਨ ਮਨ ਮੋ ਲਿਆ ਰਾਮ ਸਿਆ ਸੰਗ ਸਾਧ ਸਹਿ ਲੜਿਆ ਸਾਧ ਜਮਤ ਬਾਹਰੀ ਸਰਨ ਕੇ ਲੜਿਆ ਤੈਨ ਦੁਖ ਨਾ ਕਬਹ ਉਤਰੈ ਸਹਿ ਜਮ ਕੈ ਵਸ ਪੜਿਆ ਜਨੇ 라ਵਿਆ ਪ੍ਰਭ ਆਪਣਾ ਸਹਿ ਦੇਸਾਨ ਨਿਤ ਖੜਿਆ ਰਤਨ ਜਵਹਿਰ ਲਾਲ ਹਰ ਕੰਠ ਤਨਾ ਜੜਿਆ ਨਾਨਕ ਬਾ ਚੈ ਤੂੜਤ ਨਾ ਪ੍ਰਭ ਸਰਣੇ ਦਰ ਪੜਿਆ ਨਗਰ ਪ੍ਰਭ ਅਰਾਧਣਾ ਬਾਹੜਾ ਨ ਜਨਮੜਿਆ ਪਾਪ ਤੋਂ ਕਾ ਨਾ ਵਿਆਪੇ ਕੰਠ ਮਿਲਿਆ ਹਰਨਾਹ ਮਨ ਬੇਦਿਆ ਚਰਣਾ ਰਬਿੰਦ ਦਰਸਨ ਲਗੜਾ ਸਾਹ ਆਟ ਗਵਿੰਦ ਗਪਾਲ ਰਾਇ ਸੇਵ ਸੁਮਿਲਾ ਹੋ ਵੇਖਿਆ ਪਹੁ ਨ ਸਕੈ ਮੇਲ ਸਾਧੂ ਗੁਣ ਗਾ ਜੈ ਤੇ ਉਪਜੇਤਾ ਮਿਲੀ ਸੱਚੀ ਪ੍ਰੀਤਿ ਸਮਾ ਕਰ ਗਹਿ ਲੈਨੀ ਪਾਦ ਬ੍ਰਹਮ ਬਹੁੜਾ ਨ ਵਿਛੜੇ ਬਰ ਜਾਓ ਲਖ ਬੇਰੀਆ ਹਰ ਸਜਣ ਗਮ ਅਗਾ ਸਰਮ ਪਈ ਨਾਰਾਇਣ ਨਾਨਕ ਦਰ ਪਈਆ ਪੌਖ ਸਹੰਦਾ ਸਰਬ ਸੁਖ ਜਿਸ ਬਖਸੇ ਵੇ ਪ੍ਰਵਾਹ ਮਾਗ ਮਜਨ ਸੰਗ ਸਾਧੂਆ ਧੂੜੀ ਕਰ ਇਸ ਨਾਨ ਹਰ ਕਾ ਨਾਮ ਤੇ ਆਏ ਸੁਣ ਸਭ ਨਾਨੋ ਕਰਦਾ ਜਨਮ ਕਰਮ ਮਲ ਉਤਰਾ ਮਨ ਤੇ ਜਾਏ ਗੁਮਾਨ ਕਾਮ ਕ੍ਰੋਧ ਨਾ ਮੋਹੀਐ ਬਿਨ ਸੇ ਲੋਭ ਸੁਆ ਸਚੈ ਮਾਰਗ ਚਲਦਿਆ ਉਸ ਤਤ ਕਰੇ ਜਹਾਨ ਅਠ ਸਠ ਤੀਰਤ ਸਗਲ ਪਉਨਾ ਜੀਅ ਦਇਆ ਪ੍ਰਵਾਹ ਜੇ ਸਨੋ ਦੇਵ ਦਇਆ ਕਰ ਸੋਈ ਪੁਰਖ ਸਜਾ ਜਿਨਾ ਮਿਲਿਆ ਪ੍ਰਭ ਆਪਨਾ ਨਾਨਕ ਤਿਨ ਕੁਰਬਾਨ ਮਾਗ ਸੁਚੈ ਸੇ ਕਾਂਢੀਐ ਜਿਨ ਪੂਰਾ ਗੁਰ ਮਹਿਰਵਾਣ ਫਲ ਗੁਣ ਆਨੰਦ ਉਪਾਰ ਜਨਾ ਹਰ ਸਾਜਨ ਪ੍ਰਗਟੇ ਆਏ ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਏ ਸਹਿਜ ਸੁਹਾਵੇ ਸਰਬ ਸੁਖ ਹੁਣ ਦੁੱਖ ਨਾਹੀ ਜਾਏ ਏਤ ਪੁਨੀਵਾਡ ਭਗਣੀ ਵਾਜ ਪਾਇ ਹਰ ਰਾਈ ਨੈਲਾ ਸਹੀ ਆ ਮੰਗਲ ਗਾਵਹਿ ਗੀਤ ਗਵੰਦ ਅਲਾਈ ਹਰ ਜਿਹ ਅਵਰ ਨਾ ਦਿਸਾਈ ਕੋਈ ਦੂਜਾ ਲਵੈ ਨਾ ਲਾਏ ਪਲਤ ਪਲਤ ਸਵਾਰਿਓ ਨਾ ਨਹਿ ਚਲ ਦਿੱਤਿਆ ਨ ਜਾਏ ਸੰਸਾਰ ਸਾਗਰ ਤੇ ਰਖਿਆ ਨਾ ਬਾਹੜਾ ਨਾ ਜਨਮ ਧਾਇ ਜਹਿ ਵਾ ਏਕ ਅਨੇਕ ਗੁਣਾ ਤਰੇ ਨਾਨਕ ਚਰਣੀ ਪਾਇ ਖਲ ਗੁਣ ਨਿਤ ਸਲਾਹੀਐ ਜਿਸ ਨੋ ਤਿਲਨਾ ਤਮਾਇ ਜਨ ਜਨ ਨਾਮ ਤੇ ਆਏ ਤਿੰਨ ਕੇ ਕਾਜ ਸਰੇ ਹਰਗੁਰ ਪੂਰਾ ਆ ਰਹਾ ਦਿਆ ਦਰਗੈ ਸੱਚਖਰੀ ਸਰਬ ਸੁਖਾਂ ਨਿਦ ਚਰਨ ਹਰ ਭਵ ਜਲ ਬੇ ਕਾਮਤਰੇ ਪ੍ਰੇਮ ਭਗਤ ਤਨ ਪਾਈਆ ਵੇਖਿਆ ਨਾਹੀਂ ਜਰੇ ਕੂੜ ਗਏ ਦੁਬਿ ਧਾਨ ਸੇ ਪੂਰਨ ਸੱਚ ਪਰੇ ਬਾਦ ਬ੍ਰਹਮ ਪ੍ਰਭ ਸੇਵ ਦੇ ਮਨ ਅੰਦਰ ਏਕ ਤਰੇ ਮਨ ਦੇ ਵਸ ਮੂਰਤ ਪਲੇ ਜਿਸ ਕਾ ਨਦਰ ਕਰੇ ਨਾਨਕ ਮੰਗੈ ਦਰਸਦਾ ਕਿਰਪਾ ਕਰੋ ਹਰੇ ਮਹਾਦੇਵ ਸਮੋਦਤ ਪਲੈ ਜਿਸ ਕਾ ਨਦਰ ਕਰੇ ਨਾਨਕ ਮੰਗੈ ਦਰਸਦਾ ਕਿਰਪਾ ਕਰਹੁ ਥਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ